ਡਰਾਈ ਫਰੂਟ
ਆ ਪਾਇਓ ਜੀ, ਪਾਇਓ ਪਾਇਓ। ਕੀ ਕੀ ਪਾਉਂਦੇ ਆ ਇਹ ਚ? ਮਟਰ ਕੁਲਚੇ ਚ ਕੀ ਪਾਉਂਦੇ ਆ? ਆਹ ਪਾਤੇ ਜੀ।
ਇਹ ਮਟਰ ਹੈ ਜੀ, ਇਹ ਕੁਲਚੇ ਦੋ ਜੀ।
ਆ
ਇਹ ਉਹ ਚਾਟ ਮਸਾਲਾ ਨਹੀਂ, ਇਹ ਸਾਡਾ ਆਪਣਾ ਮਸਾਲਾ ਤਿਆਰ ਕੀਤਾ ਹੋਇਆ ਜੀ।
ਜੀ
ये आपका आ गया सर नींबू।
ਤੁਸੀਂ ਟੇਸਟ ਕਰੋ, ਇਹ ਲਾਈਵ ਤੇ ਹੈਲਥੀ ਜੀ, ਇਹ ਲਾਈਵ ਤੇ ਹੈਲਥੀ ਹੈ ਸਰ।
ਨਿੰਬੂ ਹੋ ਗਿਆ। ਮੈਂ ਮਾੜਾ ਜਿਹਾ ਟੇਸਟ ਕਰ। ਜਿਹੜੀਆਂ ਚੀਜ਼ਾਂ ਭਾਰ ਵਧਾਉਣ ਵਾਲੀਆਂ ਉਹ ਆਪਾਂ ਮਗਰੋਂ ਖਾਵਾਂਗੇ ਕੈਮਰੇ ਦੇ ਸਾਹਮਣੇ।
ਮੀਟ ਨਹੀਂ ਜੀ, ਇਹ ਕਲੇਜੀ ਹੈ ਵੈਜ ਜੀ, ਵੈਜ ਕਲੇਜੀ ਹੈ ਜੀ।
ਵੈਜ ਕਲੇਜੀ ਆ। ਲੈ ਤਪੈਂਕੀ ਦਿਖਾ ਸਾਨੂੰ ਕਿਵੇਂ ਬਣਦੀ ਹੈ। ਇਹਦੇ ਚ ਆ ਪੈ ਗਈਆਂ ਛੱਲੀਆਂ ਜੀ।
ਬਣਾ ਕੇ ਦਿਖਾਓ ਬੇਟਾ। ਹਾਂਜੀ, ਇਹ
ਮੰਨ ਲਓ ਆ ਵਿਆਹ ਦੀ ਜਿਹੜੀ ਮਹਿਕ ਆ ਨਾ, ਮੈਨੂੰ 150 ਕਿਲੋਮੀਟਰ ਖਿੱਚ ਕੇ ਲੈ ਕੇ ਆ ਗਈ। 150 ਕਿਲੋਮੀਟਰ। ਨਾ ਮੈਨੂੰ ਕੁੜੀ ਵਾਲਿਆਂ ਵੱਲੋਂ ਸੱਦਾ, ਨਾ ਮੈਨੂੰ ਮੁੰਡੇ ਵਾਲਿਆਂ ਵੱਲੋਂ ਸੱਦਾ। ਉਹ ਗੱਡੀ ਪਾਰਕਿੰਗ ਚ ਲਾਤੀ, ਉਹ ਖੜੀ ਹੈ ਮੇਰੀ ਗੱਡੀ। ਪ੍ਰੀਤ, ਗੱਡੀ ਤਾਂ ਆਪਾਂ ਇੱਧਰ ਵੀ ਲਾ ਸਕਦੇ ਸੀ ਪਾਰਕਿੰਗ 'ਚ। ਓਏ ਇੱਧਰ ਘੱਟੋ ਘੱਟ 400-500 ਗੱਡੀ ਦੀ ਪਾਰਕਿੰਗ ਆ। ਦੇਖ ਇੱਧਰਲੇ ਪਾਸੇ ਹੈਂ, ਆਪਾਂ ਆਹ ਦੇਖ ਇੱਧਰਲੇ ਪਾਸੇ ਬਹੁਤ ਪਾਰਕਿੰਗ ਆ। ਕਿਉਂ ਆ ਗਈ? ਮੱਲੋ ਸੁਣਨ ਚ ਆਇਆ ਵੀ ਵਿਆਹ ਤੇ ਐਟਮਾਂ ਹੀ ਇੰਨੀਆਂ ਬਣੀਆਂ, ਤੇ ਮੈਂ ਖਾਣ ਦਾ ਸ਼ੌਕੀਨ ਆ ਪੂਰਾ। ਤੇ ਅੱਜ ਤੁਹਾਨੂੰ ਉਹ ਆਈਟਮਾਂ ਚੈੱਕ ਕਰਾਉਂਗਾ ਜਿਹੜੀਆਂ ਆਈਟਮਾਂ ਸੱਜਣੋਂ ਮੇਰੇ ਵਰਗੇ ਬਾਹਲੇ ਬੰਦਿਆਂ ਨੇ ਨਹੀਂ ਦੇਖੀਆਂ, ਮੈਂ ਤਾਂ ਨਹੀਂ ਦੇਖੀਆਂ। ਆਜੋ ਅੰਦਰ ਚੱਲਦੇ ਆਂ ਤੇ ਆਪਾਂ ਆਈਟਮਾਂ ਚੈੱਕ ਕਰਦੇ ਆਂ। ਪ੍ਰੀਤ, ਵਿਆਹ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਆਈਟਮਾਂ ਚੈੱਕ ਕਰ ਲਈਏ ਅੱਜ। ਤੇ ਸਭ ਤੋਂ ਵੱਡੀ ਗੱਲ ਸੱਜਣੋ, ਪੈਲਸ ਦੇ ਅੰਦਰ ਵੜਦਿਆਂ ਹੀ ਆਪਾਂ ਨੂੰ ਪ੍ਰੀਤ ਟੱਕਰ ਗਏ ਉਸਤਾਦ ਹੋਣੀ, ਰਤਨ ਕੈਟਰਸ ਵਾਲੇ। ਰਤਨ ਜੀ, ਸਤਿ ਸ਼੍ਰੀ Akal.
ਆਓ ਜੀ, welcome sir, welcome, welcome sir, welcome, ਆਓ।
ਰਤਨ ਬਾਈ, ਅੱਜ ਕਿੰਨੇ ਬੰਦਿਆਂ ਦਾ ਪ੍ਰੋਗਰਾਮ, ਕਿੰਨੇ ਬੰਦਿਆਂ ਦਾ?
ਅੱਜ ਜਨਾਬ ਸਾਡਾ ਪ੍ਰੋਗਰਾਮ ਹੈਗਾ 500 ਤੋਂ ਲੈ ਕੇ 600 ਤੱਕ। 600 ਦੀ ਸਾਡੀ ਗੈਦਰਿੰਗ ਹੈ।
ਤੁਸੀਂ ਜੀ ਜਾਣੇ ਜਾਂਦੇ ਆ ਵੱਖਰੀ ਆਈਟਮ ਵਾਸਤੇ।
ਹਾਂਜੀ,
ਅੱਜ ਪ੍ਰੋਗਰਾਮ ਹੈਗਾ, ਮੈਨੂੰ ਸ਼ੱਕ ਪੈਂਦੀ, ਮੇਰੀ ਸਮੈਲ ਆਉਂਦੀ ਆ veg,
veg veg veg, pure veg, Pure veg ਜੀ, ਪਿਓਰ ਵੈਜ।
pure veg. ਤੇ ਮੈਨੂੰ ਕੋਈ ਵੱਖਰੀ ਆਈਟਮ ਕੋਈ ਦਿਖਾ ਦਿਓ ਬਈ ਵਾਕਈ ਲੋਕ ਮੰਨ ਜਾਣ ਵੀ ਰਤਨ ਹੋਣੀ ਉਸਤਾਦ ਆ
ਆ ਦੇਖੋ ਜੀ, ਇਹ ਹੈ ਚੀਜ਼ ਸ਼ੋਰਬਾ। ਅੱਜ ਤੋਂ ਪਹਿਲਾਂ ਕਿਸੇ ਵੇਲੇ ਜਿਹੜੇ catering ਦੇ ਜਨਮਦਾਤਾ ਸੀ, ਉਹਨਾਂ ਨੇ ਇਹਨੂੰ ਚਿਕਨ ਚ ਲਿਆਂਦਾ ਸੀ।
ਜੀ। ਹਾਂਜੀ, ਉਹਦਾ ਉਹ ਘੁਮਾਉਂਦੇ
ਅੱਜ ਅਸੀਂ ਇਹਨੂੰ ਪਨੀਰ ਚ ਲਿਆਂਦਾ ਵੈਸ਼ਨੋ ਬੰਦੇ ਵਾਸਤੇ।
ਉਹ ਐ ਐਵੇਂ ਐਵੇਂ ਕੱਟ ਕੱਟ ਕੇ।
ਹਾਂ, ਕੱਟ ਕੱਟ ਕੇ, ਕੱਟ ਕੇ ਦਿਖਾ,
ਹਾਂ ਹਾਂ, ਜਦੋਂ ਉਹ ਚੱਲ ਪੂਗਾ ਉਹਨੂੰ ਕੱਟ ਕੱਟ ਕੇ ਖਵਾਉਣਗੇ।
ਕੱਟ ਕੱਟ ਕੇ ਇਹਨੂੰ ਰਾੜ ਕੇ ਫਿਰ ਤਵੇ ਤੇ ਰਾੜ ਕੇ ਫਿਰ ਖਵਾਉਣਾ ਜੀ। ਇਹ ਅੱਜ ਅਸੀਂ ਇਹਨੂੰ ਪਨੀਰ ਚ ਲਿਆਂਦਾ, ਕਨਵਰਟ ਕੀਤਾ ਪਨੀਰ ਚ ਇਹਨੂੰ।
ਓਕੇ ਪ੍ਰੀਤ, ਜਦੋਂ ਇਹ ਚੱਲ ਪਿਆ ਨਾ ਉਦੋਂ ਬਾਅਦ ਵੀਡੀਓ।
ਇਹਨੂੰ ਅੱਜ ਅਸੀਂ ਕਹਿ ਰਹੇ ਹਾਂ ਚੀਜ਼ ਸ਼ੋਰਬਾ।
ਵਾਹ,
ਇਹ ਚੀਜ਼ ਸ਼ੋਰਬਾ ਸਾਡਾ ਜੀ।
ਹੋਰ ਇਦੋਂ ਅੱਗੇ ਜੀ, ਅੱਗੇ ਕੀ ਬਣੂਗਾ ਉਸਤਾਦ ਜੀ?
ਅਸੀਂ ਇੱਥੇ ਜੀ ਆਹ ਸੌਸਾਂ ਇੰਪੋਰਟਡ, ਸਾਰੀਆਂ ਸੌਸਾਂ ਵਧੀਆ ਤੇ ਇੰਪੋਰਟਡ ਯੂਜ਼ ਕਰਦੇ ਹਾਂ।
ਹੈਂ?
ਦੇਸੀ ਅਸੀਂ ਸੌਸ ਯੂਜ਼ ਨਹੀਂ ਕਰਦੇ ਗੇ, ਚੰਗੀਆਂ ਕੰਪਨੀਆਂ ਦਾ ਮਾਲ ਵਰਤਦੇ ਹਾਂ ਜੀ।
ਆਹਾ, ਜਿੰਨੀਆਂ ਹੈਗੀਆਂ ਜੀ ਜੀ।
ਠੀਕ ਹੈ ਜੀ।
ਇੱਥੇ ਆਹ ਉਸਤਾਦ ਜੀ ਕੀ ਬਣ ਰਿਹਾ? ਓ ਹੋ ਹੋ, ਪ੍ਰੀਤ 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 ਨਿਗਾਹ ਮਾਰ।
ਇਹ ਸਰ ਸਾਡੀ ਹੈ ਤਪੈਂਕੀ, ਜੈਪਨੀਜ਼ ਡਿਸ਼ ਹੈ, ਤਪੈਂਕੀ ਹੈ ਸਰ।
ਜੀ ਜੀ,
ਆ ਨਾ ਪੜ ਲਓ।
ਕਾਕੇ ਕਾਕੇ ਬਣਾ ਕੇ ਦਿਖਾਓ ਬੇਟਾ।
ਤਪੈਂਕੀ ਲੈ, ਤਪੈਂਕੀ ਦਿਖਾ ਸਾਨੂੰ ਕਿਵੇਂ ਬਣਦੀ ਹੈ।
ਹਾਂਜੀ,
ਇਹਦੇ ਚ ਆ ਪੈ ਗਈਆਂ ਛੱਲੀਆਂ ਜੀ।
ਬਣਾ ਕੇ ਦਿਖਾਓ ਬੇਟਾ। ਹਾਂਜੀ, ਇਹ ਬੇਬੀ ਕੋਰਨ ਆ ਗਈ ਜੀ,
ਹਾਂਜੀ, ਤੇ ਆਹ ਕੀ ਪੈ ਗਿਆ ਜੀ ਇਹਦੇ ਵਿੱਚ?
ਕੈਪਸੀਕਮ,
ਆਹ ਪੈ ਗਈ ਉਹਦੇ ਚ ਬਰੋਕਲੀ।
ਬਰੋਕਲੀ,
ਇਹ ਆਹ ਕੀ ਪਤਾ ਜੀ?
बीन्स है,
ਹਾਂਜੀ, ਸੋਇਆ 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 ਫਲੀ ਉਹ।
ਸੋਇਆ
ਹਾਂਜੀ, ਸੁਆ ਫਲੀ ਜੀ,
ਆਹ ਕੀ ਪਤਾ ਜੀ?
ये जुगनी है,
ਜੁਗਨੀ ਜੀ, English vegetable sir.
ਉਹ ਕੀ ਹੁੰਦਾ ਜੀ? ਅੱਛਾ, ਅੰਗਰੇਜ਼ੀ ਵੈਜੀਟੇਬਲ। ਆਹ ਜੀ।
ਹਾਂ, ਕੈਰਟ, ਇਹ ਕੈਰਟ ਆ ਗਿਆ ਜੀ। ਇਹ ਸਾਡੀ ਇੰਡੀਅਨ ਕੈਰਟ ਹੈ ਜੀ।
ਅੱਛਾ, ਆਹ ਗਾਜਰ ਹੈ, ਆਹ ਮਸ਼ਰੂਮ ਆ ਗਿਆ ਜੀ।
ਇਹ ਸਾਡੀ ਮਸ਼ਰੂਮ ਆ ਗਈ ਜੀ।
ਤੇ ਆਹ ਨੂਡਲ ਆ ਗਏ ਜੀ, ਨੂਡਲ ਆ ਗਏ ਜੀ।
ਇਹ ਸਾਡੇ ਉਡਾਨ ਨੂਡਲ ਆ ਗਏ ਜੀ।
ਇਹ ਵੀ ਉਰਾਨ ਆ, ਕੋਈ ਹੋਰ ਆ।
ਹਾਂਜੀ,
ਅੱਛਾ, ਹੋਰ ਨੂਡਲ ਹੈ। ਅੱਛਾ, ਇਹ ਬਣ ਗਿਆ। ਇਹ ਨੂਣ ਮਿਰਚ ਕੋਈ ਨਹੀਂ ਪਾਉਣੀ ਇਹ ਚ?
ਪਾਓ ਜੀ, ਪਾਓ ਜੀ, ਪਾਓ।
ਅੱਛਾ, ਆਹ ਪੈ ਗਿਆ ਇਹਦੇ ਵਿੱਚ।
ਚਿਲੀ ਫਲੇਕਸ, ਆਰਗੈਨੋ।
ਇਹ ਤਾਂ ਉਹ ਨਹੀਂ ਪੈ ਗਈ ਜਿਹੜੀ ਪੀਜ਼ੇ ਦੇ ਪਾਉਂਦੇ ਹੁੰਦੇ ਆ।
ਹਾਂਜੀ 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 ਹਾਂ।
ਆਹ ਮਿਰਚਾਂ ਵੀ ਉਹੀ ਪੈ ਗਈਆਂ, ਆਹ ਨੂਣ ਮਿਰਚ ਪੈ ਗਿਆ, ਇਹ ਆਹ ਚਟਣੀ ਪੈ ਗਈ।
Malaysian Malaysian.
ਹਾਂਜੀ, ਆਹ ਚਟਣੀ ਪੈ ਗਈ ਉਸਤਾਦ ਜੀ।
ਇਹ ਚਟਨੀ ਕਿਹੜੀ ਬੇਟਾ ਦੱਸੋ?
ਇਹ
हाँ जी सर, ये टमाटो सॉस है। हाँ जी सर, और चिल्ली सॉस है, और ये आपका सोया सॉस आ गया।
ਟਮਾਟਰ ਸੌਸ ਜੀ। ਆਹ ਲਓ ਜੀ, ਸੋਇਆ ਸੌਸ ਪੈ ਗਈ ਪ੍ਰੀਤ।
अब विनेगर आएगा।
ਲਓ ਜੀ, ਉਹ ਇੰਨਾ ਕੁਛ ਪੈਂਦਾ ਉਹ ਭਰਾਵਾ। ਇਹ ਲੈ, ਮੈਂ ਕਹਿੰਦਾ ਇੱਥੇ ਤਾਂ ਫੂਡ ਬਲੌਗਰ ਬਣ ਜੇ ਬੰਦਾ।
ਫੂਡ ਵਲੌਗਿੰਗ ਕਰੀ ਚੱਲ ਭਾਵੇਂ ਇੱਥੇ। ਸਾਰੀਆਂ ਦਿੱਲੀ ਦੀਆਂ ਆਈਟਮਾਂ ਇੱਕ ਥਾਂ ਹੀ ਆ।
ਇਹ ਆਹ ਦੇਖ ਤਾਂ ਸੀ, ਜਾਪਾਨੀ ਆਈਟਮ ਬਣਾਈ ਆ, ਮੌਕੇ ਤੇ ਲਾਈਵ ਬਣਾ ਕੇ ਦਿਖਾਈ ਆ। ਐਵੇਂ ਨਹੀਂ ਇਹਨਾਂ ਨੂੰ ਰਤਨ ਕੈਟਰ ਹੈਂ, ਐਵੇਂ ਨਹੀਂ ਮੰਨਦੇ ਲੋਕ ਉਸਤਾਦ ਇਹਨਾਂ ਨੂੰ। ਪੂਰੇ ਪੰਜਾਬ ਦੇ ਵਿੱਚ catering ਕਰਦੇ ਆ। ਇਸ ਵਕਤ ਆਪਾਂ ਖੜੇ ਆ, ਹੈਨਾ ਜੀ, ਪੰਜਾਬ, ਹਰਿਆਣਾ, ਰਾਜਸਥਾਨ।
ਪੰਜਾਬ, ਹਰਿਆਣਾ, ਰਾਜਸਥਾਨ ਜੀ। ਪੰਜਾਬ, ਹਰਿਆਣਾ, ਰਾਜਸਥਾਨ।
ਆਹ ਕੀ ਬਣ ਗਿਆ ਜੀ ਉਸਤਾਦ ਜੀ?
ਇਹ ਆ ਗਿਆ ਜੀ ਸਾਡਾ ਚੀਜ਼ ਸੌਸੇ।
ਅੱਛਾ,
चीज साथ सर, ये चीज सासलिक है ये।
ਇਹ ਚੀਜ਼ ਸਾਸਲਿਕ ਆ ਗਿਆ ਜੀ।
ਆਹਾ ਜੀ, ਠੀਕ ਹੈ ਜੀ। ਇਹਨੂੰ ਐਵੇਂ ਤਵੇ ਤੇ ਭੁੰਨ ਕੇ ਦੇਵਾਂਗੇ ਜੀ।
ਹਾਂ, ਤਵੇ ਤੇ ਰੋਸਟ ਕਰਕੇ ਦੇਗਾ ਬੰਦਾ ਜੀ।
ਠੀਕ ਹੈ ਜੀ। ਚਲੋ ਪ੍ਰੀਤ ਅੱਗੇ ਚਲੋ, ਚਲੋ ਪ੍ਰੀਤ ਅੱਗੇ। ਆਪਾਂ ਹੁਣ ਓਏ ਆ ਆ ਆ ਆ ਕੀ ਆ, ਆ ਕੀ ਆ, ਆ ਕੀ ਹੈ ਜੀ?
ਇਹ ਮਸ਼ਰੂਮ ਟਮ ਟਮ।
ये सर मशरूम टमटम है।
ਟਮ ਟਮ
ਮਸ਼ਰੂਮ ਟਮਟਮ।
हाँ जी सर,
ਠੀਕ ਆ, ਇਹਨੂੰ ਦੇਖ ਕੇ ਵੀ ਪਤਾ ਲੱਗਦਾ ਵੀ ਇਹ ਟਮਟਮ ਆ। ਆ ਆ ਆ ਮੀਟ ਵਾਲੀ ਆਈਟਮ ਰੱਖੀ ਫਿਰਦੇ ਆ ਜੀ,
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਮੀਟ ਨਹੀਂ ਜੀ, ਇਹ ਕਲੇਜੀ ਹੈ ਵੈਜ ਜੀ, ਵੈਜ ਕਲੇਜੀ ਹੈ ਜੀ।
वेज कलेजी है सर।
ਵੈਜ ਕਲੇਜੀ ਆ।
ਇਹ ਮੀਟ ਨਹੀਂ ਜੀ,
ਕਾਦੀ ਆ?
ਕਮਾਲ ਉਸਤਾਦ ਜੀ, ਕਮਾਲ।
ਇਹ ਪਨੀਰ ਦੀ ਆਈਟਮ ਹੈ ਜੀ,
ਪਨੀਰ ਦੀ ਆਈਟਮ ਆ, ਪਰ ਕਲੇਜੀ ਵਰਗਾ ਸਵਾਦ ਆਊਗਾ।
ਵੈਜ ਕਲੇਜੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਚਲੋ ਚਲੋ। ਕਿਉਂ ਪ੍ਰੀਤ ਮੰਨਦਾ? ਆ ਆ ਆ ਕੀ ਦੇ ਰਹੇ ਆ ਜੀ? ਆ ਕੀ ਦੇ ਰਹੇ ਆ ਸਾਨੂੰ?
ये सर वेज कलेजी बोलिए, वेज कलेजी।
ਆ ਜੀ, ਹਾਂ ਹਾਂ ਉਸਤਾਦ ਜੀ, ਕੀ ਹੈ?
ये नाचूस है सर, नाचूस नाचूस।
ਹਾਂਜੀ, ਨਾਚਸ।
ਨਾਚੋ ਵਿਦ ਸਾਲਸਾ ਸਾਸ।
हाँ जी, नाचूस के साथ ये सर सालसा सॉस जाएगा।
ਹਾਂਜੀ, ਇਹ ਅੱਛਾ, ਠੀਕ ਹੈ ਜੀ, ਠੀਕ ਹੈ। ਚਲੋ ਉਸਤਾਦ ਜੀ, ਇਹ ਅੱਗੇ ਚੱਲ ਗਏ।
हाँ जी सर।
ਚਲੋ ਜੀ, ਆਹ ਦੱਸੋ ਜੀ, ਇਹ ਆ ਆ ਆ ਕੀ ਹੈ ਜੀ? ਆਹ ਇਹਦਾ ਡੈਕੋਰੇਟ ਕੀਤੀਆਂ ਹੋਈਆਂ ਚੀਜ਼ਾਂ।
ये सर
ਬੋਲ ਬੋਲ ਬੋਲ।
ये पाइनएप्पल स्टिक है सर,
ਇਹ
ਠੀਕ ਹੈ ਜੀ,
कि मेनूस,
ਪਾਈਨਐਪਲ ਸਟਿਕ ਹੈ ਸਰ।
ਸਟਿੱਕ ਆ।
ओनली मेनूस, इसके साथ सॉस।
ਠੀਕ ਹੈ ਜੀ।
ਇਹ ਸਾਡੀ ਲਾਈਵ ਸੈਲਡ ਹੈ ਜੀ। ਲਾਈਵ ਸੈਲਡ ਬਣਾ ਕੇ ਦਿਖਾਓ ਬੇਟਾ।
ये लाइव सैलेड है सर।
ਸੈਲਡ ਬਣਾ ਕੇ ਦਿਖਾ ਉਸਤਾਦ ਜੀ, ਸੈਲਡ ਬਣਾ ਕੇ ਦਿਖਾਓ। ਕੀ ਕੀ ਪਾ ਰਿਹਾ ਪ੍ਰੀਤ, ਚੈੱਕ ਕਰੀਏ। ਲੈ ਉਸਤਾਦ ਜੀ, ਮਾੜਾ ਜਿਹਾ ਦੱਸੀ ਜਾਇਓ ਕੀ ਕੀ ਕੱਟ ਰਹੇ ਆ, ਸਾਨੂੰ ਪਤਾ ਲੱਗੇ ਵੀ ਸੈਲਡ ਆ ਜਿਹੜਾ ਜਿਹੜਾ ਮੇਰੇ ਵਰਗੇ ਨੇ।
ठीक है सर, ठीक है सर। ये आपका गाजर आ गया सर।
ਲਓ ਜੀ, ਗਾਜਰ ਆ ਗਈ
ये फिंगर कटिंग जाएंगे सर, ठीक है।
ਜੀ।
हाँ जी सर। ये आपका गाजर आ गया, ये आपका मूली आ गया,
ਜੀ ਜੀ।
ये भी सर आपका फिंगर ही जाएगा,
ਲਓ ਜੀ, ਇਹਨੂੰ ਕਹਿੰਦੇ ਆ Finger cutting.
ठीक है सर।
ਹਾਂਜੀ, ਖੀਰਾ ਆ ਗਿਆ ਜੀ।
और ये आपका खीरा आ गया।
ਖਾਣੇ ਆਪਾਂ ਵੀ ਸਾਰਾ ਕੁਛ ਹੀ ਆ ਪ੍ਰੀਤ, ਪਰ ਆਹ ਦੇਖ ਜਿਹੜੀ ਕਟਿੰਗ ਕੀਤੀ ਹੈ ਤੇਰੇ ਯਾਰ ਨੇ, ਉਹ ਕਟਿੰਗ ਹੀ ਕੀਤੀ ਹੈ। ਹੋਰ ਵੀ ਕੁਝ ਪਾਉਂਗੇ ਜੀ?
ये आपका सर, ये सर आपका टमाटर आ गया,
ਟਮਾਟਰ ਆ ਗਿਆ ਜੀ।
ये भी सर फिंगर ही जाएगा,
ਲਓ ਜੀ,
ਬੇਟੇ ਉਹ ਗਾਵਾ
ठीक है सर।
ਜਿਹੜਾ ਬੰਦਾ ਕਹਿੰਦਾ
ਲਗਾਓ, ਗਾਵਾ,
ये सर आपका बैर आ गया सर।
ਬੇਰ ਆ ਗਿਆ ਜੀ, ਬੇਰ ਨੂੰ ਵੀ ਫਿੰਗਰ ਹੀ ਕੱਟਾਂਗੇ।
हाँ जी सर।
ਮੈਂ ਤਾਂ ਚੌੜ ਕਰਦਾ ਸੀ, ਉਹਨੇ ਸੱਚੀ ਫਿੰਗਰ ਕੱਟਤਾ। ਲਓ ਜੀ।
ये आपका बैर आ गया सर।
ਜੀ,
उसके बाद आएगा आपका सर अमरूद आएगा।
ਗਾਵਾ ਜੀ,
ਅਮਰੂਦ।
ਜਿਹਨੂੰ
ਇਹ ਸੈਲਡ ਆ ਸਾਰਾ।
हाँ जी सर।
ਚਲੋ ਜੀ, ਜਿਹੜਾ ਬੰਦਾ ਯਾਰ ਵਿਆਹ ਚ ਆ ਕੇ ਕਹਿੰਦਾ ਮੈਂ ਤਾਂ ਸੈਲਡ ਸੂਲਡ ਹੀ ਖਾਨਾ ਯਾਰ, ਹੈਂ। ਆਹ ਲਓ ਜੀ, ਅਮਰੂਦ ਆ ਗਿਆ। ਹੋਰ ਵੀ ਪਾਉਂਗੇ
ਸਾਡਾ ਸੀਕਰਟ ਮਸਾਲਾ ਪਾਓ ਬੇਟਾ, ਸੀਕਰਟ ਮਸਾਲਾ। ਇਹ ਸਾਡਾ ਆਪਣਾ ਸੀਕਰਟ ਮਸਾਲਾ ਬਣਿਆ ਜੀ।
ये आ गया सर सेका सलाद, ठीक है सर।
ਜੀ?
ਹਾਂਜੀ, ਸੀਕਰਟ।
ਸੀਕਰੇਟ ਮਸਾਲਾ, ਸੀਕਰੇਟ
हाँ जी सर।
ਫਿਰ ਪਲੇਟ ਚੱਕ ਕੇ ਦਿਖਾਓ ਬੇਟਾ।
ਲਿਆ ਮਾਲ।
ये आ गया आपका सर लाइव सैलेड।
ਨਿੰਬੂ ਲਗਾਓ ਉੱਪਰ ਬੇਟਾ।
ਲਓ ਜੀ, ਉਸਤਾਦ ਜੀ ਕਹਿੰਦੇ ਨਿੰਬੂ ਲਾ ਦਿਓ ਇਹਦੇ ਉੱਤੇ
हाँ जी सर।
ਇਹ ਮਸਾਲਾ ਜੀ ਅਸੀਂ ਆਪ ਤਿਆਰ ਕਰਦੇ ਹਾਂ ਜੀ। ਇਹ ਉਹ ਚਾਟ ਮਸਾਲਾ ਨਹੀਂ, ਇਹ ਸਾਡਾ ਆਪਣਾ ਮਸਾਲਾ ਤਿਆਰ ਕੀਤਾ ਹੋਇਆ ਜੀ।
ਜੀ।
ये आपका आ गया सर नींबू।
ਤੁਸੀਂ ਟੇਸਟ ਕਰੋ।
ਨਿੰਬੂ ਆ ਗਿਆ। ਮੈਂ ਮਾੜਾ ਜਿਹਾ ਟੇਸਟ ਕਰ।
ਇਹ ਲਾਈਵ ਤੇ ਹੈਲਥੀ ਜੀ, ਇਹ ਲਾਈਵ ਤੇ ਹੈਲਥੀ ਹੈ ਸਰ।
लो जी सर।
ਜਿਹੜੀਆਂ ਚੀਜ਼ਾਂ ਭਾਰ ਵਧਾਉਣ ਵਾਲੀਆਂ ਉਹ ਆਪਾਂ ਮਗਰੋਂ ਖਾਵਾਂਗੇ, ਕੈਮਰੇ ਦੇ ਸਾਹਮਣੇ ਆਪਾਂ ਖਾਂਦੇ ਆ ਉਹ ਹਲਕਾ ਫੁਲਕਾ। ਹਾਂ ਨਹੀਂ ਉਸਤਾਦ ਜੀ? ਚਲੋ ਜੀ, ਆਇਓ ਜੀ। ਹਜੇ ਪ੍ਰੀਤ ਇੱਕ ਆ ਕੀ ਹੈ ਜੀ?
ये सर चना चाट है।
ਇਹ ਚਨਾ ਚਾਟ ਆ, ਚਨਾ ਚਾਟ ਜੀ।
ਚਨਾ ਚਾਟ ਹੈ, ਕੌਰਨ ਚਾਟ, ਚਨਾ ਚਾਟ, ਉੱਪਰ ਕਿਆ ਹੈ?
ये कौन चाट हो गया।
ਆ
ये फ्रूट सैलेड।
ਇਹਨੂੰ ਕੋਰਨ ਚਾਟ ਕਹਿੰਦੇ, ਇਹਨੂੰ Fruit salad, fruit salad.
Fruit salad. ਇਹ ਸਾਰਾ ਤਪਸ ਕਾਊਂਟਰ ਹੈ ਜੀ,
ये सारा सर तपस काउंटर है, ये सारा मिक्स है विस्की के साथ।
ਵਿਸਕੀ ਕੇ ਸਾਥ ਜੋ ਆਈਟਮ
ਇਹਨੂੰ ਕਿਹੜਾ ਕਾਊਂਟਰ ਕਹਿੰਦੇ ਜੀ?
ये तपस काउंटर है सर।
ਤਪਸ ਕਾਊਂਟਰ ਜੀ।
ਤਪਸ ਕਾਊਂਟਰ ਹੈ ਜੀ। ਪ੍ਰੀਤ, ਮੈਨੂੰ ਹਜੇ ਤਾਂ ਆਪਾਂ ਗੇੜਾ ਹੀ ਇੱਕ ਥਾਂ ਦਿੱਤਾ, ਉਧਰ ਚਲੋ ਜੀ ਉਧਰ। ਰਤਨ ਭਾਈ, ਅੱਜ ਆਪਣੇ ਕੋਲ ਕਿੰਨੇ ਟੋਟਲ ਸਟਾਫ ਕਿੰਨਾ ਅੱਜ ਆਪਣੇ ਕੋਲ ਸਰਵ?
ਹਾਂਜੀ, ਅੱਜ ਮੇਰੇ ਕੋਲ ਜੀ 70 ਤੋਂ 80 ਵੇਟਰ ਹੈ ਜੀ ਤੇ 25 ਤੋਂ 28 ਕੈਪਟਨ ਹੈ ਮੇਰੇ ਕੋਲ ਜੀ।
ਜੀ। ਅੱਛਾ ਜੀ।
ਤਿੰਨ ਮੇਰੇ ਕੋਲ ਸ਼ੈਡੋ ਹੈ ਜੀ। ਇਹ ਤਿੰਨ ਸ਼ੈਡੋ ਮੇਰੇ ਜਿਹੜੇ ਕਿ ਗੈਸਟ ਦੇ ਨਾਲ ਰਹਿੰਦੇ ਹਰ ਵੇਲੇ।
ਜੀ। ਅੱਛਾ, ਸ਼ੈਡੋ ਮਤਲਬ ਹਰ ਵਕਤ ਛਾਂ ਬਣ ਕੇ ਰਹਿਣਾ।
ਹਾਂ ਹਾਂ, ਉਹਨਾਂ ਦੇ ਨਾਲ ਰਹਿਣਾ ਜੀ, ਗੈਸਟ ਦੇ ਨਾਲ, ਇੱਕ ਮੁੰਡੇ ਵਾਲੇ ਨਾਲ, ਇੱਕ ਕੁੜੀ ਵਾਲੇ ਨਾਲ, ਇੱਕ ਮੁੰਡੇ ਕੁੜੀ ਨਾਲ।
ਠੀਕ ਹੈ ਜੀ।
ਤਿੰਨ ਸ਼ੈਡੋ ਮੇਰੇ ਨਾਲ ਰਹਿਣਗੇ, ਬਾਕੀ ਕੈਪਟਨ ਇੱਕ ਇੱਕ ਟੇਬਲ ਨੂੰ ਅਟੈਂਡ ਕਰਨਗੇ।
ਜੀ।
ਇੱਥੋਂ ਤੱਕ ਮੇਰੇ ਕੈਪਟਨ ਕੁਝ ਚੰਡੀਗੜ੍ਹ ਤੋਂ ਹੈ ਜੀ, ਕੁਝ ਬਠਿੰਡਾ ਤੋਂ ਹੈ, ਕੁਝ ਲੁਧਿਆਣੇ ਤੋਂ ਹੈ।
ਜੀ ਜੀ। ਵੀ ਫੁੱਲ ਐਕਸਪੀਰੀਅੰਸ ਬੰਦੇ
ਭਾਸ਼ਾ ਦਾ ਦਿੱਕਤ ਨਹੀਂ ਹੁੰਦੀ।
ਐਕਸਪੀਰੀਅੰਸ ਬੰਦੇ, ਕੋਈ ਪ੍ਰੋਬਲਮ ਨਹੀਂ ਆਉਂਦੀ, ਸਰਵਿਸ ਦੀ ਕੋਈ ਪ੍ਰੋਬਲਮ ਨਹੀਂ।
ਭਾਸ਼ਾ। ਹਾਂ,
ਤੁਸੀਂ ਮੇਰੀ ਅੱਜ ਸਰਵਿਸ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਮੇਰਾ ਸਰਵਿਸ ਕੀ ਹੈ।
ਮਤਲਬ ਕੋਈ ਅੰਗਰੇਜ਼ੀ ਬੋਲਣ ਵਾਲਾ ਬੰਦਾ ਵੀ ਸਾਡਾ ਮਹਿਮਾਨ ਆ ਤਾਂ ਸਾਡੇ ਕੈਪਟਨ ਹੈਗੇ ਆ, ਸਾਡੇ ਕੈਪਟਨ ਹੈਗੇ ਆ।
ਹਾਂ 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 ਹਾਂ, ਸਾਡੇ ਕੈਪਟਨ ਹੈਗੇ ਜੀ। ਹਾਂਜੀ, ਕੋਈ ਫੋਰਨ ਤੋਂ ਵੀ ਗੈਸਟ ਆਏ, ਸਾਡੇ ਰਾਣਾ ਜੀ ਅਟੈਂਡ ਕਰਦੇ ਉਹਨਾਂ ਨੂੰ, ਇਹ ਫੋਰਨ 'ਚ ਵੀ ਗੱਲ ਕਰਦੇ ਆ।
ਜੀ। ਤੇ ਇਹ ਟੀਮਾਂ ਟੂਮਾਂ ਜਿਹੜੀਆਂ ਤੁਹਾਡੀਆਂ ਟੀਮਾਂ ਨਾ, ਮੈਂ ਇੱਕ ਗੱਲ ਦੇਖੀ ਆ, ਉਹਨਾਂ ਦੇ ਵਰਦੀਆਂ ਤਿੰਨ ਚਾਰ ਤਰ੍ਹਾਂ ਦੀਆਂ, ਇਹਦਾ ਕੀ ਕਾਰਨ ਹੈ ਜੀ?
ਇਹਦਾ ਮਤਲਬ ਹੁੰਦਾ ਜੀ, ਜਿਵੇਂ ਸਨੈਕਸ ਤੇ ਅੱਡ ਬੰਦੇ ਆ ਜੀ, ਕੋਲਡ ਡਰਿੰਕ ਪਾਣੀ ਤੇ ਅੱਡ ਬੰਦੇ ਆ ਜੀ, ਵਿਸਕੀ ਤੇ ਅੱਡ ਬੰਦੇ ਆ ਜੀ, ਤੇ ਜਿਹੜੇ ਬੰਦੇ ਹੈਗੇ ਆ ਸਟਾਲ ਤੇ ਉਹ ਅੱਡ ਬੰਦੇ ਆ।
ਜੀ ਜੀ ਜੀ।
ਹਰ ਬੰਦੇ ਅੱਡ ਅੱਡ ਗਰੁੱਪ ਬਣਾਏ ਹੋਏ ਸਾਡੇ ਜੀ।
ਅੱਛਾ ਜੀ, ਠੀਕ। ਤੇ ਇਧਰਲੇ ਪਾਸੇ ਆ ਜਿਹੜਾ ਰਤਨ ਬਾਈ, ਇੱਧਰ ਵੀ ਪ੍ਰੀਤ ਚੈੱਕ ਕਰ ਲਈਏ, ਇੱਧਰ ਵੀ ਚੈੱਕ ਕਰ ਲਈਏ ਥੋੜਾ ਜਿਹਾ।
ਇਹ ਸਟਾਫ ਕਾਊਂਟਰ, ਇਹ ਆ ਗਿਆ ਸਟਾਲ ਕਾਊਂਟਰ ਜੀ।
ਆ ਆ ਗਏ ਗੋਲ ਗੱਪੇ
ਇਹ ਗੋਲਗੱਪੇ ਆ ਜੀ।
ਜੀ।
ਇਹ ਤਿੰਨ ਤਰ੍ਹਾਂ ਦਾ ਪਾਣੀ ਹੈ ਜੀ, ਇੱਕ ਸੂਜੀ ਦੇ ਗੋਲਗੱਪੇ, ਆਟੇ ਦੇ ਗੋਲਗੱਪੇ ਜੀ।
ਅੱਛਾ ਜੀ, ਠੀਕ ਹੈ ਜੀ।
ਸਾਡੀ ਆਪਣੀ ਮੈਨੂਫੈਕਚਰਿੰਗ ਹੈ ਜੀ।
ਜੀ।
ਹਿੰਗ ਸਾਡੀ ਟੌਪ ਦੀ ਹਿੰਗ ਹੈ, 22,000 ਰੁਪਏ ਕਿਲੋ ਦੀ ਹਿੰਗ ਪੈਂਦੀ ਹਿੰਗ ਵਾਲੇ ਪਾਣੀ 'ਚ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਸਾਡਾ ਰਾਜ ਭੋਗ ਹੈ ਜੀ, ਇਹਦੇ ਵਿੱਚ ਪੂਰਾ ਡਰਾਈ ਫਰੂਟ ਹੋਏਗਾ ਜੀ।
ਜੀ। ਅੱਛਾ ਜੀ, ਚਲੋ ਜੀ ਅੱਗੇ ਆ ਜਾਓ, ਅੱਗੇ ਆ ਜਾਓ ਰਤਨ ਜੀ। ਆ ਆ ਆ ਬਣ ਗਈ ਪਾਓ ਭਾਜੀ, ਕੀ ਬਣ ਰਿਹਾ
ਇਹ ਸਾਡੀ ਚੂਰ ਚੂਰ ਟਿੱਕੀ, ਟਿੱਕੀ ਬਣਾਓ ਬੇਟਾ, ਦਿਖਾਓ ਟਿੱਕੀ ਬਣਾ ਕੇ।
ਜੀ? ਜੀ ਠੀਕ ਹੈ ਜੀ।
ਇਹ ਚਨੇ ਵਾਲੀ ਚੂਰ ਚੂਰ ਟਿੱਕੀ ਆ, ਅਸੀਂ ਇਹਨੂੰ ਚੂਰ ਚੂਰ ਚਨੇ ਦੀ ਟਿੱਕੀ ਵੀ ਕਹਿ ਦਿੰਦੇ ਆ, ਅਸੀਂ ਇਹਨੂੰ ਹਰਦੋਰੀ ਟਿੱਕੀ ਵੀ ਕਹਿ ਦਿੰਦੇ ਆ।
ਜੀ ਜੀ। ਹਰਦਵਾਰੀ ਟਿੱਕੀ
ਹਰਦੋਰੀ ਟਿੱਕੀ, ਚਨੇ ਨਾਲ ਹਰਦੋਰੀ ਟਿੱਕੀ ਜੀ।
ਜੀ
ਆਹ ਲੱਛਾ ਟਿੱਕੀ ਹੁੰਦੀ ਸਾਡੀ ਜੀ।
ਜੀ। ਲਿਆ ਸੈੱਟ।
ਫਫਾਰੇ ਵਰਗੀ ਆ।
ਹਾਂ, ਹਜੇ ਤੇਲ ਤੂਲ ਨਾ ਗਰਮ ਹੋਏ।
ਹਾਂਜੀ ਹਾਂਜੀ, ਪਾਓ ਰੱਖੋ ਬੇਟਾ।
ਆ ਗਈ ਪਾਓ ਭਾਜੀ,
ਇਹ ਪਾਓ ਭਾਜੀ ਦੇਸੀ ਘਿਓ ਦੀ ਹੈ ਜੀ।
ਦੇਸੀ ਘਿਓ ਦੀ ਪਾਓ ਭਾਜੀ। ਪ੍ਰੀਤ ਖਾਧੀ ਆ ਜੀ।
ਟਿੱਕੀ ਵੀ ਦੇਸੀ ਘਿਓ ਦੀ, ਇਹ ਵੀ ਦੇਸੀ ਘਿਓ ਦੀ ਜੀ।
ਹਾਂ, ਆ ਤਾਂ ਅਸੀਂ ਆਉਣ ਸਾਰ ਖਾ ਕੇ ਹਟੇ ਜੀ। ਹਾਂ ਹਾਂ, ਇਹਦਾ ਅਸੀਂ ਟੇਸਟ ਕੀਤਾ, ਨੈਕਸਟ ਲੈਵਲ ਸੀ,
ਪਾਓ ਭਾਜੀ ਆ ਗਈ ਜੀ।
ਬਰੂਡ ਕੰਪਨੀ ਦੇ।
ਨੈਕਸਟ ਲੈਵਲ। ਆ ਦੇਖਿਓ ਲੋ, ਆ ਆ ਆ ਦੇਖੋ ਲੋ ਇੱਧਰ।
ਇਹ ਮਟਰ ਕੁਲਚਾ ਜੀ, ਕਿੱਟੀ ਦਾ ਜੀ।
ਇਹ ਮਟਰ ਕੁਲਚਾ ਬੋਲਦੇ ਆ ਜੀ ਇਹਨੂੰ
ਇਹ ਮਟਰ ਕੁਲਚਾ ਜੀ, ਮਟਰ ਅਸੀਂ ਬਣੇ ਜੀ। ਇਹ ਚਿੱਟੇ ਮਟਰ ਹੁੰਦੇ, ਛੋਲੇ ਨਹੀਂ ਹੁੰਦੇ ਜੀ, ਇਹ ਸਫੈਦ ਮਟਰ ਹੁੰਦੇ ਆ।
ਜੀ। ਜੀ। ਇਹ ਮਟਰ, ਇਹ ਆ ਮਟਰ ਕੁਲਚਾ।
ਪਾ ਕੋਲੀ ਮਟਰ ਪਾ ਕੇ ਦਿਖਾਓ ਬੇਟਾ, ਕੋਲੀ ਪਲੇਟ ਲਾਓ ਬੇਟਾ ਇੱਕ।
ਡਰਾਈ ਫਰੂਟ ਡਾਲੋ।
ਆ ਪਾਇਓ ਜੀ, ਪਾਇਓ ਪਾਇਓ। ਕੀ ਕੀ ਪਾਉਂਦੇ ਆ ਇਹ ਚ? ਮਟਰ ਕੁਲਚੇ ਚ ਕੀ ਪਾਉਂਦੇ ਆ? ਆਹ ਪਾਤੇ ਜੀ।
ਇਹ ਮਟਰ ਹੈ ਜੀ, ਇਹ ਕੁਲਚੇ ਦੋ ਜੀ, ਇਹ ਵੀ ਅਚਾਰ ਦਿੱਤਾ ਜੀ, ਧਨੀਆ ਪਾਤਾ ਜੀ,
ਆ ਆਪਾਂ ਨੂੰ ਚਾਰ ਦੇਤਾ ਨਾਲ। ਹਾਂ, ਆਹ
सबकी क्रिस्पी अलग अलग दिखाओ, क्रिस्पी अलग दिखाओ बेटा।
ਹਾਂ, ਲਓ ਜੀ,
ਡਰਾਈ ਫਰੂਟ ਪਾਓ ਬੇਟਾ, ਡਰਾਈ ਫਰੂਟ ਪਾਓ, ਡਰਾਈ ਫਰੂਟ।
ਇਹ ਆ ਲਓ ਸੱਜਣੋ, ਆ ਬਣ ਗਿਆ ਮਟਰ ਕੁਲਚਾ।
ਇਹ ਮਟਰ ਕੁਲਚਾ ਹੈ ਜੀ,
ਕਿਹਦਾ ਕਿਹਦਾ ਦਿਲ ਕਰ ਰਿਹਾ ਖਾਣ ਨੂੰ? ਜੇ ਦਿਲ ਕਰਦਾ ਤਾਂ ਰਤਨ ਕੈਟਰਸ ਵਾਲੇ ਨੂੰ ਸੱਦਣਾ ਪੈਣਾ ਤੁਹਾਨੂੰ। ਆਹ ਲਓ ਜੀ, ਇਹ ਆਹ ਸੋਹਣਿਆ, ਆਹ ਕੀ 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 ਪਾ ਰਿਹਾ ਉਹ ਦੇਖੋ ਪ੍ਰੀਤ। ਹਾਂ, ਆ ਉਸਤਾਦ ਜੀ ਬਣ ਰਿਹਾ ਡਰਾਈ ਫਰੂਟ ਚਾਟ ਬਣ ਰਹੀ ਹੈ।
ਇਹ ਡਰਾਈ ਫਰੂਟ ਚਾਟ ਹੈ ਜੀ। ਹਾਂ, ਡਰਾਈ ਫਰੂਟ ਗਰਮ ਤਵਾ ਚਾਟ ਹੈ ਜੀ।
ਇਹਨੂੰ ਗਰਮ ਕਰਕੇ ਫਿਰ ਪਾ ਕੇ ਦੇਵਾਂਗੇ।
ਹਾਂਜੀ, ਗਰਮ ਕਰਕੇ ਇਹਨੂੰ ਹਾਂਜੀ ਹਾਂਜੀ ਬਣਾਓ।
ਇਹ ਲਓ ਜੀ, ਆਹ ਲਓ ਜੀ, ਘਿਓ ਪਾ ਤੇ ਦਾਖਾਂ ਸਿੱਟਤੀਆਂ। ਆਹ ਠੀਕ ਆ ਕਿ ਨਹੀਂ ਪ੍ਰੀਤ? ਤਰੇਲੀਆਂ ਬੰਦੇ ਨੂੰ ਦੇਖਣ ਵਾਲੇ ਨੂੰ ਆਉਂਦੀਆਂ, ਖਾਣ ਵਾਲੇ ਨੂੰ ਤਾਂ ਆਉਣੀਆਂ ਹੀ ਆਉਣੀਆਂ।
ਪਾਓ ਬੇਟਾ, ਮਸਾਲਾ ਪਾਓ, ਮਸਾਲਾ ਪਾਓ, ਜਲਦੀ ਕਰੋ।
ਹੈਂ, ਇਹਦੇ ਵਿੱਚ ਕਿਹੜਾ ਮਸਾਲਾ ਪਊਗਾ ਜੀ?
ਇਹ ਵੀ ਸਾਡਾ ਸੀਕਰੇਟ ਮਸਾਲਾ ਜੀ।
ਇਹ ਵੀ ਸੀਕਰੇਟ ਮਸਾਲਾ, ਇੱਕ ਤਾਂ ਸੀਕਰੇਟ ਵਾਲੇ ਆ, ਸੀਕਰੇਟ ਵਾਲੇ ਆ। ਦੇਖ ਸੀਕਰੇਟ ਮਸਾਲੇ ਵੀ ਪ੍ਰੀਤ ਇਹ ਚ ਤਿੰਨ ਚਾਰ ਠੋਕੇ ਆ। ਆ ਉਸਤਾਦ ਜੀ, ਆ ਕੀ ਸੀਗਾ?
ਇਹ ਨਿੰਬੂ ਦਾ ਰਸ ਹੈ ਜੀ।
ਅੱਛਾ, ਨਿੰਬੂ ਦਾ ਰਸ। ਐਂ ਕੁਛ ਚੀਜ਼ਾਂ ਦੱਸ ਵੀ ਦਿੰਦਾ ਐ ਤਾਂ।
ਉਹਨਾਂ ਨੂੰ ਇੱਕ ਇੱਕ ਆਉਂਦੀ ਤੇ ਡਿਸ਼ਾਂ ਵੀ ਸਾਰੀਆਂ ਆਉਂਦੀਆਂ ਉਹਨਾਂ ਨੂੰ।
ਹਾਂ, ਡਿਸ਼ਾਂ ਇਹ ਸਾਰੀਆਂ ਆਉਂਦੀਆਂ ਇਹਨੂੰ। ਹੈਂ, ਅੱਛਾ, ਲਿਆ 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 ਲਿਆ।
ਚਮਚ ਲਿਆ, ਚਮਚ ਲਿਆ, ਚਮਚ ਲਿਆ।
ਆ ਵਿੱਚ ਹਰੀ ਹਰੀ ਚਟਨੀ ਪਾਤੀ ਜੀ।
ਹਾਂ ਹਾਂ ਜੀ, ਨਾਨਕੀ ਸੌਸ।
ਠੀਕ ਹੈ ਜੀ, ਲਓ ਜੀ, ਹੋ ਗਈ ਆ ਤਿਆਰ, ਹੋ ਗਈ ਆ ਤਿਆਰ। ਮੇਰੇ ਹਿਸਾਬ ਨਾਲ ਤਾਂ ਪ੍ਰੀਤ ਦੇਖਣ ਵਾਲਾ ਦਿਲ ਕਰਨ ਲੱਗ ਜਾਣਾ।
ਮੈਂ ਗਲਾਸੀ ਪਾ ਦੇ, ਗਲਾਸੀ ਪਾਓ ਬੇਟਾ, ਗਲਾਸੀ ਪਾਓ।
ਲਓ ਜੀ ਗਲਾਸੀ,
ਇਹ ਟਕੀਲਾ ਸ਼ਾਟ 'ਚ ਸਰਵ ਹੁੰਦੀ ਜੀ। ਚਮਚ ਦੇ ਬੇਟਾ।
ਉਹ ਲਓ ਜੀ ਟਕੀਲਾ। ਇਹ ਪ੍ਰੀਤ, ਇਹ ਲੈ ਵੀ ਮੈਂ ਪ੍ਰੀਤ ਅੱਜ ਸਾਰੇ ਤਰ੍ਹਾਂ ਦਾ ਤਕਰੀਬਨ ਤਕਰੀਬਨ ਟੇਸਟ ਆ ਜਿਹੜਾ ਉਹ ਉਸਤਾਦ ਜੀ ਹੁਣਾਂ ਦੇ ਨਾਲ ਫਿਰਦੇ ਫਿਰਦੇ ਨੇ ਕਰ ਲੈਣਾ। ਇਹ ਇੱਥੇ ਤਾਂ ਬਣ ਰਿਹਾ ਪ੍ਰੀਤ, ਪ੍ਰੀਤ ਦਾ ਫੇਵਰਟ ਬਣ ਰਿਹਾ ਡੋਸਾ।
ਪੀਜ਼ਾ ਕਿੱਥੇ ਲਾਇਆ ਬੇਟਾ? ਪੀਜ਼ਾ ਡੋਸਾ ਬਣਾ ਬੇਟਾ, ਡੋਸਾ ਬਣਾ ਬੇਟਾ।
ਡੋਸਾ ਬਣ ਰਿਹਾ, ਡੋਸਾ ਬਣ ਰਿਹਾ। ਡੋਸੇ ਤੋਂ ਅੱਗੇ ਆ ਪੀਜ਼ਾ ਬਣ ਰਿਹਾ ਜੀ,
ਇਹ ਪੀਜ਼ਾ ਜੀ।
ਇੱਥੇ ਪੀਜ਼ਾ ਬਣੂਗਾ।
ਹਾਂਜੀ ਹਾਂਜੀ।
ਮੈਨੂੰ ਚਾਹ ਦੀ ਤਿਆਰੀ ਵੀ ਕਰਕੇ ਲਿਆਓ ਜੀ, ਜਿਹੜੀ ਆਪਾਂ ਆਉਂਦੇ ਹੋਇਆਂ ਨੂੰ ਚਾਹ ਦਿੰਨੇ ਹੁੰਦੇ ਆ। ਚਾਹ ਦਾ ਕੀ ਕੀ ਤਿਆਰ ਕੀਤਾ ਤੁਸੀਂ
ਉਹ ਚਾਹ ਦਾ ਨਹੀਂ, ਅਸੀਂ ਉਹ ਕੌਫੀ ਦੇ ਕਨਸੈਪਟ ਚਾਹ ਦਾ ਵੀ ਹੈ, ਲਾਈਵ ਚਾਹ ਹੈਗੀ, ਨਾਲ ਕੌਫੀ ਹੈ ਜੀ, ਨਾਲ ਉਹਦੇ ਸ਼ੇਕ ਹੈ ਜੀ।
ਜੀ? ਜੀ ਜੀ, ਆ ਜਾਓ। ਆ ਕੀ ਦਿੱਤਾ ਜੀ ਆਪਾਂ ਫਰੂਟ?
ਇਹ ਫਰੂਟ ਹੈ ਜੀ, ਸਾਡੇ ਇਸ ਪੈਕ 'ਚ 12 ਫਰੂਟ ਹੈ ਜੀ, 6 ਇੰਡੀਅਨ ਹੈ, 6 ਇੰਪੋਰਟਡ ਹੈ।
ਅੱਛਾ ਜੀ, ਬਾਹਰਲੇ ਦੱਸੋ ਕਿਹੜੇ ਕਿਹੜੇ ਆ, ਇੰਡੀਆ ਵਾਲੇ ਤਾਂ ਸਰ
ਆਹ ਵੇਖੋ ਜੀ, ਆਹ ਲੀਚੀ ਹੈ ਜੀ,
ਇਹ ਤਾਂ ਨਿੱਕੀ ਬਹੁਤ ਆ, ਪਹਿਲਾਂ ਆਪਣੇ ਵੱਡੀ ਹੁੰਦੀ ਆ, ਇਹ ਬਾਹਰ ਵਾਲੀ ਹੈ ਜੀ।
ਇਹ ਲੀਚੀ ਹੈ ਜੀ। ਨਹੀਂ, ਇਹ ਬਾਹਰ ਦੀ ਹੈ ਜੀ। ਹਾਂਜੀ, ਇਹ ਲੀਚੀ ਹੈ ਜੀ।
ਜੀ, ਲੀਚੀ ਲੇਕਿਨ ਸ਼ਰਮਾ ਰਹੀ ਹੈ
ਆਹ ਤਰਬੂਜ਼, ਸ਼ਰਦਾ, ਪਾਈਨਐਪਲ, ਇੰਪੋਰਟਡ ਸੇ।
ਜੀ। ਜੀ ਜੀ, ਤੇ ਆ ਆ ਆ ਆ ਉਸਤਾਦ ਜੀ, ਕਿਹੜਾ ਫਲ ਆ ਆਹ?
ਇਹ ਫਲ ਨਹੀਂ ਜੀ, ਡੈਕੋਰੇਟਿਵ ਪੀਸ ਹੈ ਸਾਡਾ ਜੀ।
ਅੱਛਾ ਅੱਛਾ, ਮੈਂ ਕਿਹਾ ਕਿਤੇ ਇਹ ਫਲ ਅੰਗੂਰ ਹੈ ਜੀ।
ਆਹ ਇੰਪੋਰਟਡ ਅੰਗੂਰ ਹੈ ਜੀ। ਉਹ ਕੀਵੀ ਆ ਗਈ ਜੀ, ਜੈਸਪਰੀ।
ਹਾਂ, ਆਹ ਕੀਵੀ ਆ ਗਿਆ ਜਿਹੜਾ।
ਆ ਇਹ ਕੀਵੀ ਆ ਗਈ, ਚੀਕੂ ਆ ਗਿਆ ਜੀ, ਬਗੂਸ਼ ਆ ਗਿਆ।
ਉਹ ਪਿਆ ਕੀਵੀ ਹੈ ਨਾ ਜੀ?
ਹਾਂਜੀ, ਉਹ ਪਈ ਕੀਵੀ ਜੀ।
ਹਾਂ, ਇਹ ਪ੍ਰੀਤ ਜਨ ਦਾ ਵਿਆਹ ਵਿਊ ਤੇ ਹੀ ਲੇਕਿਨ ਆਪਣੇ ਵਰਗੇ ਬੰਦੇ ਨੇ ਖਾਣਾ ਹੁੰਦਾ ਇਹ ਹੈ, ਤੇ ਵਿਆਹ ਤੇ ਉਸਤਾਦ ਹੋਣੀ ਦਿੰਦੇ ਆ। ਇੱਥੇ ਚਾਹ ਜੀ?
ਇੱਥੇ ਹੈਗਾ ਜੀ ਸ਼ੇਕ, ਚਾਰ ਪੰਜ ਤਰ੍ਹਾਂ ਸ਼ੇਕ ਹੈ ਜੀ, ਔਨ ਡਿਮਾਂਡ ਹੈ।
ਜੀ।
ਬਟਰ ਸਕੋਚ, ਬਲੈਕ ਕਰੰਟ। ਇਹ ਸ਼ੇਕ ਹੈ ਜੀ, ਇਹ ਮੈਂਗੋ ਸ਼ੇਕ ਬਣ ਰਿਹਾ ਜੀ, ਅੰਬ ਦੇ ਕ੍ਰਸ਼ ਦਾ ਜੀ।
ਇਹ ਕਿਹੜਾ ਸ਼ੇਕ? ਮੈਂਗੋ ਸ਼ੇਕ ਬਣ ਰਿਹਾ। ਠੀਕ ਹੈ ਜੀ, ਆ ਜਾਓ ਜੀ।
ਇਹ ਲਾਈਵ ਟੀ ਦਾ ਕਨਸੈਪਟ ਹੈ ਜੀ।
ਜੀ।
ਇਹਦੇ ਚਾਹ ਪੀਓ ਜੀ, ਜਿਹੜੀ ਮਰਜ਼ੀ ਤਾਜ਼ੀ ਬਣਾ ਕੇ ਦੇਊਗਾ ਜੀ,
ਮੌਕੇ ਤੇ ਅੱਛਾ, ਇੰਨੇ ਤਰ੍ਹਾਂ ਦੀ ਚਾਹ ਹੈ, ਮੈਂ ਮੰਗਣੀ ਹੈ ਤਾਂ ਵੀ ਮੈਨੂੰ ਆਹ ਚਾਹੀਦੀ ਆ, ਮੈਨੂੰ ਤਾਜ
ਜਿਹੜੀ ਮਰਜ਼ੀ। ਹਾਂ, ਤਾਜ ਮਹਿਲ ਲਓ, ਗ੍ਰੀਨ ਲਿਪਟਨ ਲਓ, ਕਾਰਡਾਮੋਮ ਲਓ, ਬਾਗ ਬੱਕਰੀ ਚਾय ਲਓ, ਜਿਹੜੀ ਮਰਜ਼ੀ ਲਓ, ਬ੍ਰਾਂਡ।
ਐ ਨਹੀਂ ਦੇਗੇ ਚ ਵਾਲੀ ਵੀ ਆ ਮਰਜ਼ੀ ਨਾਲ
ਹੁਣ ਇੱਥੇ ਆ ਗਈ ਸਾਡੀ ਕਾਫੀ। ਇਹਦੇ ਕਾਫੀ ਕਈ ਤਰ੍ਹਾਂ ਦੀ ਹੈ ਜੀ, ਕੈਪੂਚੀਨੋ ਵੀ ਹੈ, ਕਰੀਮੀ ਕੈਪੂਚੀਨੋ ਵੀ ਹੈ, ਲੈਟੇ ਵੀ ਹੈ, ਮੋਚਾ ਵੀ ਹੈ, ਐਕਸਪ੍ਰੈਸੋ ਵੀ ਹੈ, ਹੌਟ ਟੀ ਹੈ, ਗ੍ਰੀਨ ਟੀ ਹੈ, ਫਲੇਵਰ ਟੀ ਹੈ, ਕੋਲਡ ਕਾਫੀ ਹੈ, ਚਾਕਲੇਟ ਹੈ, ਸਟ੍ਰਾਬੇਰੀ।
ਜੀ। ਅੱਛਾ ਜੀ, ਵਾਹ। ਅੱਜ ਕਿੰਨੇ ਬੰਦੇ ਦਾ ਪ੍ਰਬੰਧ ਆ ਜੀ?
ਅੱਜ 500 ਬੰਦੇ ਦਾ ਜੀ।
ਅੰਦਰ ਚੱਲ ਗਏ ਜੀ ਆਪਾਂ? ਅੰਦਰ ਆ ਜਾਓ, ਆ ਜਾਓ ਜੀ, ਪੈਲਸ ਦੇ ਅੰਦਰ ਚੱਲਦੇ ਆ। ਆਪਾਂ ਆਏ ਆ ਗ੍ਰੈਂਡ ਵਿਲਾ 'ਚ।
ਹੈਰੀਟੇਜ ਵਿਲਾ,
ਜੇ
heritage villa.
Heritage villa, heritage villa ਆਪਾਂ ਪ੍ਰੀਤ ਹੈਰੀਟੇਜ ਵਿਲਾ ਦੇ ਅੰਦਰ ਐਂਟਰ ਹੋਣ ਲੱਗੇ ਆ। ਉਹ ਬੱਲੇ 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 ਬੱਲੇ, ਪੈਲਸ ਵੀ ਰਤਨ ਜੀ ਬਹੁਤ ਸੋਹਣਾ ਬਣਿਆ ਯਾਰ, ਬੜਾ ਜ਼ਿਆਦਾ ਸੋਹਣਾ।
ਮੈਂ ਕਿਹਾ ਜੀ ਇਸ ਇਲਾਕੇ ਦਾ ਨੰਬਰ 1 ਪੈਲਸ ਹੈ ਜੀ ਹੈਰੀਟੇਜ ਵਿਲਾ। ਇੱਧਰ ਮੇਨ ਟੇਬਲ ਹੈ ਜੀ, ਜੋ ਮੁੰਡੇ ਕੁੜੀ ਦਾ ਖਾਣਾ ਇੱਥੇ ਲੱਗਦਾ ਹੈ ਜੀ,
ਇਧਰਲੇ ਪਾਸੇ ਖਾਣਾ ਲੱਗੂਗਾ ਜਿਹੜਾ ਆਪਾਂ ਮੇਨ ਮੁੰਡੇ ਕੁੜੀ ਦਾ ਪਰਿਵਾਰ ਨੇ ਬਹਿ ਕੇ ਆਪਾਂ ਉਹਨਾਂ ਨੂੰ ਫੀਲ ਦੇਣਾ ਹੀਰੋ ਵਾਲਾ।
ਮੁੰਡੇ ਕੁੜੀ ਦਾ ਜੀ। ਹਾਂਜੀ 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 ਹਾਂਜੀ।
ਆਹ ਪ੍ਰੀਤ ਇਧਰਲੇ ਪਾਸੇ ਆ, ਇੱਧਰ ਆ, ਇੱਧਰ ਨੂੰ ਆ। ਆ ਲੱਗੀ ਜੀ ਇੱਥੇ ਆਪਣੀ ਕਰੋਕਰੀ ਲੱਗੀ।
ਪਲੇਟ, ਚਮਚੇ ਜੀ, ਇੱਥੇ ਸੈਲਡ ਆ ਜੂ ਜੀ,
ਇਹ ਕਰੋਕਰੀ ਆਪਾਂ ਦੂਜੀ ਵਰਤ ਰਹੇ ਹਾਂ, ਬੋਨ ਚਾਈਨਾ ਕਰੋਕਰੀ ਵਰਤ ਰਹੇ ਹਾਂ।
ਬੋਨ ਚਨਾ, ਬੋਨ ਚਨਾ ਜੀ। ਆਪ ਇੱਥੇ ਸੈਲਡ ਆ ਜੂਗੀ ਜੀ।
ਇੱਥੇ ਸੈਲਡ ਲੱਗੂਗਾ ਜੀ।
ਇਹ ਸਾਡਾ ਪੀਕੌਕ ਕਨਸੈਪਟ ਹੈ ਜੀ ਸਾਰਾ ਸੈਲਡ ਦਾ, ਪੀਕੌਕ ਕਨਸੈਪਟ ਵੱਜਦਾ।
ਜੀ ਜੀ। ਅੱਛਾ, ਇਹ ਜਿਵੇਂ ਪ੍ਰੀਤ ਜਦੋਂ ਲੱਗਿਆ ਵਾ ਹੋਊਗਾ ਮੋਰ ਵਾਂਗੂ ਲੱਗੂਗਾ।
ਹਾਂਜੀ ਹਾਂਜੀ।
ਆ ਜਾਓ ਇਧਰਲੇ ਪਾਸੇ। ਆ ਕੀ ਦੇ ਰਹੇ ਆ ਜੀ? ਇਹਦੇ ਵਿੱਚ ਕੀ ਆ? ਆ ਸਜਾਵਟ ਲਈ ਹੋਈ ਆ ਕੋਈ ਕੁਛ?
ਇਹ ਸਜਾਵਟ ਹੈ ਜੀ।
ਇਹ ਸਜਾਵਟ ਹੈ
ਆਹ ਖਾਣਾ ਇੱਥੋਂ ਸ਼ੁਰੂ ਹੋ ਗਿਆ ਸਾਡਾ ਮੇਨ ਕੋਰਸ ਜੀ।
ਜੀ।
ਇਹ ਸਾਡਾ ਮੇਨ ਕੋਰਸ ਸ਼ੁਰੂ ਹੋ ਗਿਆ ਇੱਥੋਂ।
ਜੀ।
ਪਹਿਲਾਂ ਆ ਗਿਆ ਜੀ ਮਿਕਸ ਰਾਇਤਾ,
ਜੀ।
ਫਿਰ ਆ ਗਿਆ ਜੀ ਪਾਈਨਐਪਲ ਰਾਇਤਾ, ਆਲੂ ਕਾ ਰਾਇਤਾ, ਦਹੀਂ ਭੱਲੇ ਕਾ ਰਾਇਤਾ, ਆ ਗਏ ਪੀਜ਼ਾ ਚੀਜ਼ ਪੁਲਾਓ, ਵੈਜ ਬਿਰਿਆਨੀ,
ਜੀ। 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 ਜੀ।
ਕੜਾਈ ਪਨੀਰ ਦਾਲ ਮੱਖਣੀ, ਮਲਾਈ ਕੋਫਤਾ।
ਜੀ, ਦਾਲ ਮੱਖਣੀ, ਵਾਹ।
ਤੇ ਇਹ ਆ ਗਿਆ ਜੀ ਮਖਾਨਾ ਤੇ ਕਾਜੂ ਦੀ ਸਬਜ਼ੀ ਸਾਡੀ।
ਅੱਛਾ ਜੀ।
ਇਹ ਮੇਰੀ ਆਪਦੀ ਰੈਸਪੀ ਰਤਨ ਮੁਸਾਕਾ,
ਓ ਹੋ ਹੋ, ਉਸਤਾਦ ਹੋਣੇ।
ਮੇਰੀ ਖੁਦ ਦੀ ਰੈਸਪੀ ਹੈ ਰਤਨ ਮੁਸਾਕਾ।
ਵਾਹ।
ਮੈਂ ਦੋ ਰੈਸਪੀਆਂ ਤਿਆਰ ਕੀਤੀਆਂ ਸੀ ਸਬਜ਼ੀ ਦੇ ਵਿੱਚ, ਇੱਕ ਰਤਨ ਮੁਸਾਕਾ, ਇੱਕ ਸਬਜ਼ ਖਜ਼ਾਨਾ।
ਉਹ ਕਿਸੇ ਦਿਨ ਇਹ ਤੋਂ ਲਾਈਵ ਬਣਵਾਉਣੀ ਆ ਆਪ
ਮਸ਼ਰੂਮ ਖੜਾ ਮਸਾਲਾ ਜੀ, mix veg, Spanish cream corn, ਦਮ ਆਲੂ ਤੇ ਵਾਈਟ ਕੋਰਨ ਪਨੀਰ।
ਜੀ।
ਇਹ ਸਾਡਾ ਇੱਥੋਂ ਦਾਲ ਦਾ ਸੈਕਸ਼ਨ ਸ਼ੁਰੂ ਹੋ ਗਿਆ ਜੀ।
ਜੀ।
ਆਦੀ ਅਸੀਂ ਡੈਕੋਰੇਸ਼ਨ ਕਰਤੀ ਪੰਜਾਬੀ ਖਾਣੇ ਦੀ ਜੀ।
ਓ ਹੋ ਹੋ, ਹੂੰ।
ਠੀਕ ਹੈ ਜੀ। ਇੱਥੇ ਆ ਗਿਆ ਦਾਲ ਲਾਈਵ ਤੜਕਾ ਜੀ, ਦਾਲ ਲਾਈਵ ਤੜਕਾ ਆ ਗਿਆ ਜੀ।
ਜੀ। ਨਹੀਂ, ਇਹ ਲਾਈਵ ਤੜਕਾ ਸੀ, ਲਾਈਵ ਤੜਕਾ ਲਾਈਵ ਹੀ ਲਾ ਕੇ ਦੇਵਾਂਗੇ, ਮੌਕੇ ਤੇ ਹੀ ਲਾ ਕੇ ਦੇਣਗੇ।
ਲਾਈਵ ਹੀ ਲਾ ਕੇ ਦਿੰਦੇ ਜੀ, ਹਾਂ ਮੌਕੇ ਤੇ ਹੀ।
ਤੜਕਾ ਲਵਾਉਣਾ, ਕਈ ਤੜਕੇ ਦੇ ਸ਼ੌਕੀਨ ਹੁੰਦੇ ਆ ਜੀ।
ਆ ਇੱਥੇ ਓਰੀਐਂਟਲ ਵੈਜ ਆ ਗਈ ਜੀ। ਇੱਥੇ ਰਤਨ ਤਵਾ ਆ ਗਿਆ ਜੀ।
ਜੀ।
ਉਹ ਟਿੰਡਾ ਮਸਾਲਾ ਕਿੱਥੇ ਲਾਇਆ ਹੈ? ਚਲੋ ਟਿੰਡਾ ਮਸਾਲਾ ਲਵਾ ਦੇ ਪੁੱਤ।
ਜੀ ਜੀ।
ਇਹ ਆ ਗਿਆ ਜੀ ਸਾਡੇ ਅੰਮ੍ਰਿਤਸਰ ਛੋਲੇ ਜੀ, ਕੜੀ ਪਕੌੜਾ ਜੀ।
ਜੀ। ਜੀ।
ਇਹ ਪੰਜਾਬੀ ਕੁਇਜ਼ਨ ਆ ਗਿਆ ਸਾਡਾ ਜੀ।
ਜੀ।
ਸਰੋਂ ਦਾ ਸਾਗ, ਦੇਸੀ ਘਿਓ, ਸ਼ੱਕਰ ਆ ਜੂਗੀ ਜੀ।
ਜੀ।
ਇਹ ਆ ਗਿਆ ਸਾਡਾ ਇਟਾਲੀਅਨ ਪਾਸਤਾ ਜੀ।
ਜੀ ਜੀ, ਇਟਾਲੀਅਨ ਆ ਗਿਆ।
ਇਟਾਲੀਅਨ ਪਾਸਤਾ ਆ ਗਿਆ ਜੀ।
ਮੈਨੇਜ ਦੇਖ ਕੀਤਾ, ਮੈਨੇਜ ਦੇਖ ਤੁਸੀਂ ਕੀਤਾ ਸਿਸਟਮ ਜੀ।
ਇਹ ਸਾਰੀਆਂ ਇੰਪੋਰਟਡ ਸੌਸਾਂ ਜੀ, ਕੁਝ ਇੰਪੋਰਟਡ
ਜੀ। ਜੀ ਜੀ। ਇਸ ਤੋਂ ਅੱਗੇ ਇਹ ਆਹ ਕਿਹੜਾ ਸੈਕਸ਼ਨ ਆ ਗਿਆ?
ਇਹ ਆ ਗਿਆ ਸਾਡਾ ਚਾਈਨੀਜ਼ ਸੈਕਸ਼ਨ ਜੀ।
ਓਏ ਹੋਏ, ਆਹ ਦੇਖੋ ਭਰਾਵਾ,
ਇਹ ਲਾਈਵ ਚਾਈਨੀਜ਼ ਹੈ ਜੀ। ਇਹਨੂੰ ਅੱਜ ਤੱਕ ਹਜੇ ਤੱਕ ਕੋਈ ਨਹੀਂ ਦਿੰਦਾ, ਸਭ ਲਾਈਵ ਜਿਹੜਾ ਖਾਣਾ ਹੈ ਉਹ ਬਫੇ ਲਾ ਕੇ ਰੱਖ ਦਿੰਦੇ।
ਜੀ ਜੀ। ਹਾਂਜੀ,
ਸਾਡੇ ਕੋਲ ਸ਼ੈਫ ਹੈ ਜੀ, ਨੂਡਲ, ਮਨਚੂਰੀਅਨ, ਚੀਜ਼ ਚਿੱਲੀ
ਮੌਕੇ ਤੇ ਬਣੂਗਾ, ਮੌਕੇ ਤੇ ਬਣੂਗਾ।
ਮੌਕੇ ਤੇ ਬਣੂਗਾ ਜੀ, ਮੌਕੇ ਤੇ।
ਇਹ ਆ ਗਿਆ ਚਾਈਨਸ।
ਹਾਂਜੀ,
ਉਸਤਾਦ ਜੀ, ਹਜੇ ਤਾਂ ਇਧਰਲੇ ਪਾਸੇ ਬੜਾ ਕੁਝ ਪਿਆ ਜੀ।
ਇਹ ਡੈਜ਼ਰਟ ਕਾਊਂਟਰ ਆ ਗਿਆ ਸਾਡਾ ਜੀ।
ਇਹ ਆ ਗਿਆ ਮਿੱਠਾ, ਰੋਟੀ ਤੋਂ ਮਗਰੋਂ ਖਾਊਗਾ ਬੰਦਾ ਮਿੱਠਾ।
ਹਾਂਜੀ, ਇਹ ਆ ਗਿਆ ਜਲੇਬੀ ਸੈਕਸ਼ਨ ਜੀ,
ਅੱਛਾ ਜੀ, ਮੌਕੇ ਤੇ ਤਾਜ਼ੀ ਜਲੇਬੀ ਬਿਲਕੁਲ ਜੀ।
ਕੇਸਰ ਜਲੇਬੀ ਜੀ, ਸ਼ਾਹੀ ਰਬੜੀ ਆਊਗੀ ਇੱਥੇ ਜੀ।
ਜੀ।
ਆ ਸਾਡਾ ਹੈਗਾ ਗੁਲਾਬ ਜਾਮਣ ਜੀ, ਗਾਜਰ ਹਲਵਾ ਜੀ, ਮੂੰਗੀ ਦਾਲ ਦਾ ਹਲਵਾ, ਰਸਮ ਮਲਾਈ ਤੇ ਸ਼ਾਹੀ ਟੁਕੜਾ ਜੀ।
ਜੀ। ਜੀ। ਹੂੰ।
ਤੇ ਆਹ ਸਾਡੀ ਹੈਗੀ ਦਿੱਲੀ ਦੀ ਬਾਬੂ ਰਾਮ ਦੀ ਦਿੱਲੀ ਦੀ ਪਾਨ ਕੁਲਫੀ। ਕੁਲਫੀ ਕੱਢ ਕੇ ਦਿਖਾ ਬੇਟਾ,
ਅੱਛਾ ਜੀ,
ਕੁਲਫੀ ਕੱਢ ਕੇ ਦਿਖਾ।
ਕੁਲਫੀ ਪ੍ਰੀਤ, ਕੁਲਫੀ ਵੀ ਹੈ ਇੱਥੇ, ਉਹ ਵੀ ਪਾਨ ਵਾਲੀ ਕੁਲਫੀ ਹੈ ਜੀ, ਦਿੱਲੀ ਦੀ ਪਾਨ ਵਾਲੀ ਆ। ਆਹ ਉਸਤਾਦ ਜੀ, ਮੈਂ ਪਾਨ ਦੇ ਪੱਤੇ ਨੂੰ ਕਿਸੇ ਨੂੰ ਹੱਥ ਲਾ ਕੇ ਦੇਖ ਸਕਦਾ?
ਜ਼ਰੂਰ ਲਾਓ ਜੀ,
ਇਹ ਸਹੀ ਪਾਨ ਦਾ ਪੱਤਾ ਹੀ ਆ,
ਪਿਓਰ ਪਾਨ ਦਾ ਪੱਤਾ, ਬਨਾਰਸੀ ਪਾਨ ਦਾ ਜੀ। ਕਾਕਾ ਕਿ ਕੁਲਫੀ ਪੇ ਲਗਾ ਬੇਟਾ ਪਲੇਟ।
ਇਹ ਉਹ ਆ ਪ੍ਰੀਤ ਜਿਹੜੇ ਆਏ ਆਏ ਵਲੇਟ ਕੇ ਆਏ ਖਾਂਦੇ ਹੁੰਦੇ, ਉਹ ਪਾਨ ਆ ਇਹ।
ਇਹ ਸਿਰਫ ਪ੍ਰੈਜੈਂਟੇਸ਼ਨ ਵਾਸਤੇ ਪਾਨ ਰੱਖਿਆ ਜੀ।
ਇਹ ਹੈ ਤਾਂ ਉਹੀ ਪਾਨ ਨਾ?
ਹਾਂ, ਉਹੀ ਹੈ ਪਾਨ ਖਾਣ ਵਾਲਾ, ਸਿਰਫ ਇੱਕ ਪ੍ਰੈਜੈਂਟੇਸ਼ਨ ਵਾਸਤੇ ਹੈ।
ਹਾਂ, ਕਿਉਂਕਿ ਆਪਣੇ ਤਾਂ ਖਾਂਦੇ ਨਹੀਂ, ਪਰ ਵੈਸੇ ਮੈਂ ਗੱਲ ਕਰਦਾ, ਇਹ ਨਾ ਆਮ ਫਿਲਮਾਂ ਜੀਆਂ ਚ ਐਂ ਦੇਖ ਕੇ ਐਂ ਐਂ ਖਾਂਦੇ ਹੁੰਦੇ ਸੀ। ਆਹ ਲੈ ਪ੍ਰੀਤ, ਉਸਤਾਦ ਹੋਣੀ ਉਹਨੇ ਸਾਰੀਆਂ ਹੀ ਖੋਲਤੀਆਂ।
ये मैंगो है,
ਇਹ ਮੈਂਗੋ ਹੈ ਜੀ,
ਆਹ ਮੈਂਗੋ ਆ ਗਈ ਜੀ,
मलाई पिस्ता,
ਆਹ ਮਲਾਈ ਪਿਸਤਾ ਆ ਗਿਆ ਜੀ,
ਮਲਾਈ ਪਿਸਤਾ ਜੀ,
केसर पिस्ता सर,
ਕੇਸਰ ਪਿਸਤਾ ਹੈ,
ਆਹ ਕੇਸਰ ਪਿਸਤਾ ਆ ਗਿਆ ਜੀ,
पान फ्लेवर।
ਪਾਨ ਫਲੇਵਰ ਹੈ,
ਆਹ ਪਾਨ ਫਲੇਵਰ ਆ ਗਿਆ ਜੀ। ਅੱਛਾ ਜੀ, ਪਾਨ ਵਾਲਾ ਫਲੇਵਰ ਹੀ ਆ ਗਿਆ ਜੀ।
ਆਹ ਅਨਾਰ ਦਾ ਫਲੇਵਰ ਹੈ ਜੀ।
ਆਹ ਅਨਾਰ ਦਾ ਫਲੇਵਰ ਆ ਗਿਆ ਜੀ।
ਅਨਾਰ ਤੇ ਨਿੰਬੂ ਪਊਗਾ, ਨਾਲੇ ਨਮਕ ਪਊਗਾ ਜੀ।
ਅੱਛਾ ਜੀ, ਫਿਰ ਉਹ ਹੋਰ ਵੀ ਟੇਸਟੀ ਹੋ ਜਾਊਗਾ ਜੀ। ਇਹ ਪ੍ਰੀਤ, ਇਹ ਆਹ ਲਓ ਜੀ, ਆਹ ਲਓ ਸੋਹਣਿਓ ਸੱਜਣੋ, ਤੁਸੀਂ ਚੱਖ ਕੇ ਦੇਖਣਾ।
ਚਮਚ ਦੇ ਬੇਟਾ, ਚਮਚ ਦੇ।
ਫਿਰ ਐਂ ਕਰੋ, ਤੁਸੀਂ ਉਸਤਾਦ ਹੁਣਾਂ ਨੂੰ ਫੋਨ ਕਰੋ ਵੀ ਅਗਲਾ ਫੰਕਸ਼ਨ ਕਿੱਥੇ ਹੁੰਦਾ ਜੀ, ਚੈੱਕ ਕਰਨਾ ਤਾਂ ਇਹਨਾਂ ਦਾ ਸਮਾਨ। ਹੁਣ ਦੇਖੀਏ, ਨੈਕਸਟ ਲੈਵਲ ਗੱਲਬਾਤ ਆ ਜੀ।
ਇਹ ਨਮਕੀਨ ਹੈ ਜੀ।
ਮਾੜਾ ਜਿਹਾ ਪਤਾ ਤਾਂ ਲੱਗੇ ਨਾ, ਫਿਰ ਖਾ ਕੇ ਹੀ ਪਤਾ ਲੱਗੂ। ਜੇ ਤਾਂ ਬਾਈ ਜੀ ਤੁਹਾਨੂੰ ਇੱਥੇ ਮਿਲਣਾ ਹੋਵੇ ਤਾਂ ਤੁਸੀਂ ਆਹ ਪੈਲਸ।
ਇਹ ਪੈਲਸ ਮੇਰੇ ਕੋਲ ਲੀਜ਼ ਤੇ ਜੀ।
ਹਾਂਜੀ।
ਇਹਦਾ ਨਾਂ ਹੈਰੀਟੇਜ ਵਿਲਾ।
ਜੀ।
ਇਹਨੂੰ ਹੁਣ ਮੈਂ ਹੀ ਚਲਾ ਰਿਹਾ ਜੀ।
ਜੀ।
ਮੇਰੇ MD ਸਾਹਿਬ ਤਾਂ ਕਦੇ ਕਦੇ ਆਉਂਦੇ ਆ।
ਜੀ ਜੀ ਜੀ।
catering ਵੀ ਮੇਰੀ ਹੈ, ਕੰਪਲਸਰੀ catering ਹੈ, catering ਵੀ ਸਾਡੀ ਹੁੰਦੀ ਹੈ, ਪੈਲਸ ਵੀ ਸਾਡਾ ਹੁੰਦਾ।
ਜੀ। ਤੇ ਜੇ ਪੂਰੇ ਪੰਜਾਬ 'ਚ ਕਿਸੇ ਵੀ ਪੈਲਸ ਦੇ ਵਿੱਚ ਤੁਹਾਡੀ catering ਕਰਾਉਣੀ ਹੋਵੇ ਕਿਸੇ ਨੇ, ਆਹ ਸਾਰਾ ਸਿਸਟਮ ਕਿਤੇ ਵੀ ਕਰਾਉਣਾ ਹੋਵੇ।
ਮੈਂ ਦੇਖੋ ਜੀ, ਮੈਂ ਪੰਜਾਬ, ਹਰਿਆਣਾ, ਰਾਜਸਥਾਨ, ਮੈਂ ਸਰਸੇ ਦਾ ਵੀ ਕਿੰਗ ਹਾਂ, ਮੈਂ ਫਤਿਹਾਬਾਦ ਦਾ ਵੀ ਕਿੰਗ ਹਾਂ।
ਜੀ। ਜੀ।
ਮੈਂ ਬਹੁਤ ਕੰਮ ਕੀਤੇ ਹੈ, ਪਰ ਹੁਣ ਮੈਂ ਥੋੜ੍ਹਾ ਜਿਹਾ ਆਊਟਡੋਰ ਘਟਾਤਾ ਜੀ।
ਜੀ।
ਮੈਂ ਦੋ ਪੈਲਸਾਂ ਮੇਰੇ ਕੋਲ, ਇੱਕ ਹੈਰੀਟੇਜ ਵਿਲਾ, ਇੱਕ ਬਾਘੇ ਪੁਰਾਣੇ ਹੈਰੀਟੇਜ ਗ੍ਰਾਂਡ, ਦੋ ਪੈਲਸਾਂ ਮੇਰੇ ਕੋਲ।
ਜੀ। ਜੀ। ਜੀ।
ਹੁਣ ਮੈਂ ਪੈਲਸਾਂ 'ਚ ਥੋੜ੍ਹਾ ਟਿਕ ਕੇ ਬਹਿ ਕੇ ਕੰਮ ਕਰਦਾ ਹਾਂ।
ਜੀ। ਤੇ ਜੇ ਕਿਸੇ ਨੇ ਮਤਲਬ ਫਿਰ ਵੀ ਕਰਾਉਣਾ ਹੋਏ ਤਾਂ ਕਿਸੇ ਨੂੰ ਪਸੰਦ ਆ ਗਿਆ।
ਹਾਂਜੀ, ਮੇਰਾ ਇੱਕ ਫੰਕਸ਼ਨ 24, 25 ਤੇ 26 ਫਰਵਰੀ ਦਾ ਗੜ੍ਹ ਸ਼ੰਕਰ ਦੇ ਵਿੱਚ ਗੱਜ ਟਰੀਟ ਰਿਜ਼ੋਰਟ 'ਚ ਹੈ।
ਜੀ। ਜੀ। ਜੀ।
ਉੱਥੇ ਮੇਰੀ 3 ਦਿਨ ਲੰਚ ਤੇ ਡਿਨਰ ਦੀ ਮੇਰੀ catering ਹੈ ਜੀ।
ਜੀ। ਜੀ।
ਉਹ ਮੇਰਾ ਕੰਮ ਉੱਥੇ 24, 25, 26 ਨੂੰ ਉੱਥੇ ਚੱਲਣਾ ਮੇਰਾ ਕੰਮ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਇਹ ਬੰਦਿਆਂ ਤੋਂ ਪਿਓਰ ਵੈਜ, ਨਾਨ ਵੈਜ ਜੇ ਕਰਾਉਣਾ, ਤੇ ਇੱਕ ਗੱਲ ਇਹਨਾਂ ਦੀ ਖਾਸੀਅਤ ਆ, ਜਦੋਂ ਵੈਜ ਤੇ ਨਾਨ ਵੈਜ ਇਕੱਠਾ ਕਰਦੇ ਆ ਨਾ, ਉਦੋਂ ਵੀ ਇਹ ਕੁਛ ਵੀ ਵੈਜ ਤੇ ਨਾਨ ਵੈਜ ਵਾਲੇ ਨੂੰ ਰਲਣ ਨਹੀਂ ਦਿੰਦੇ।
ਰਲ ਨਹੀਂ ਦਿੰਦੇ।
ਉਦੋਂ ਵੀ ਇਹਨਾਂ ਦੀ ਜਿਹੜੀ ਖਾਸੀਅਤ ਹੈ, ਇਹਨਾਂ ਦੇ ਕਾਰੀਗਰ, ਭਾਂਡੇ ਸਭ ਕੁਝ ਵੱਖਰਾ ਹੋਊਗਾ।
ਸਾਡੇ ਕਾਰੀਗਰ ਵੱਖਰੇ ਹੈ ਜੀ,
ਉਦੋਂ ਵੀ ਵੈਜ ਤੇ ਨਾਨ ਵੈਜ ਨੂੰ ਆਏ ਨਹੀਂਗਾ ਵੀ ਸਾਰਾ ਕੁਝ ਇਕੱਠਾ ਹੀ ਆ, ਆਹ ਵੈਜ ਪਿਆ, ਨਾਨ ਵੈਜ।
ਸਾਡੀ ਟੀਮ ਅੱਡ ਹੁੰਦੀ ਹੈ।
ਹਾਂ, ਟੀਮਾਂ ਵੀ ਅਲੱਗ-ਅਲੱਗ ਹੁੰਦੀਆਂ, ਟੀਮਾਂ ਟੂਮਾਂ ਦਾ ਪ੍ਰਬੰਧ ਜੇ ਤੁਸੀਂ ਨਾ।
ਸਾਡੇ ਕੋਲੇ ਨਾਈਜੀਰੀਅਨ ਸ਼ੈਫ ਵੀ ਹੈ ਜੀ, ਫੋਰਨ ਦੇ ਸ਼ੈਫ ਵੀ ਹੈ।
ਜੀ। ਜੀ।
ਸਾਡੇ ਕੋਲ ਗਾਹਕ ਡਿਮਾਂਡ ਕਰੇ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਹਾਜ਼ਰ ਹੈ ਜਨਾਬ।
ਜੀ। ਜੀ। ਜੀ।
ਨਾਈਜੀਰੀਅਨ ਵੇਟਰ ਵੀ ਹੈ ਮੇਰੇ ਕੋਲੇ ਤੇ ਨਾਈਜੀਰੀਅਨ ਸ਼ੈਫ ਵੀ ਹੈ।
ਜੀ। ਜੀ।
ਤੇ ਕਿਸੇ ਗਾਹਕ ਦੀ ਤਮੰਨਾ ਹੋਵੇ ਵੀ ਮੈਂ ਬਹੁਤ ਵਧੀਆ ਵਿਆਹ ਕਰਨਾ, ਹਾਈ ਕਲਾਸ ਕਰਨਾ ਹੈ, ਹਰ ਚੀਜ਼ ਦਾ ਮੇਰੇ ਕੋਲ ਪ੍ਰਬੰਧ ਹੈਗਾ ਜੀ, ਹਰ ਚੀਜ਼ ਦਾ।
ਜੀ। ਜੀ।
ਨੰਬਰ ਨੋਟ ਕਰ ਲਓ, ਇਹ ਬੰਦੇ ਦਾ ਨੰਬਰ ਤੁਹਾਡੇ ਤਾਂ ਕੰਮ ਆ ਹੀ ਆ ਜਾਣਾ। ਜੇ ਤੁਹਾਡਾ ਕੋਈ ਬੰਦਾ ਦੋਸਤ ਆ ਨਾ, ਮਿੱਤਰ ਆ, ਜਿਹੜਾ ਇਹ ਕਹਿ ਰਿਹਾ ਕਿ ਯਾਰ ਆਪਾਂ ਨੂੰ catering ਵਾਲਾ ਚਾਹੀਦਾ ਤੇ ਸਿਰਾ ਕੰਮ ਕਰਨਾ ਸਿਰਾ, ਬਸ ਤੁਸੀਂ ਉਸਤਾਦ ਹੁਣਾਂ ਨੂੰ ਫੋਨ ਕਰ ਲਿਓ।